ਲੇਕਿਨ ਜਿਹੜੀ ਇਹ ਪਾਲਿਸੀ ਦੇ ਵਿੱਚ ਜਿਹੜੀ ਜ਼ਮੀਨ ਸਰਕਾਰ ਜਿਹੜੀ ਐਕਵਾਇਰ ਕਰਨ ਜਾ ਰਹੀ ਹੈ, ਸੋ ਇਹਦੀ ਕੋਈ ਵੀ ਸਰਕਾਰ ਨੂੰ ਕੋਈ ਲੋੜ ਨਹੀਂ ਸੀ, ਹੁੰਦਾ ਵੀ ਬਹੁਤ ਜ਼ਰੂਰੀ ਆ ਵੀ ਇਹਦੀ ਕੋਈ ਐਮਰਜੈਂਸੀ ਸਾਨੂੰ ਇਹਦੇ ਲਈ ਕੋਈ ਵੀ ਜ਼ਰੂਰੀ ਨਹੀਂ ਸੀ, ਕੋਈ ਲੋੜ ਨਹੀਂ, ਕਿਉਂਕਿ ਪਹਿਲਾਂ ਹੀ ਜਿਹੜੀਆਂ ਕਲੋਨੀਆਂ ਜਿਹੜੀਆਂ ਸ਼ਹਿਰਾਂ ਦੇ ਨੇੜੇ ਬਣੀਆਂ ਨੇ ਖਾਲੀ ਪਈਆਂ ਨੇ। ਹੁਣ ਲੁਧਿਆਣਾ ਪਿਛਲੇ 25 ਸਾਲਾਂ ਦੇ ਵਿੱਚ ਜੇਕਰ ਅਸੀਂ ਦੇਖਦੇ ਹਾਂ ਤਾਂ 20,000 ਏਕੜ ਜਿਹੜਾ ਉੱਥੇ ਡਿਵੈਲਪ ਹੋਇਆ, ਸੌਰੀ 5000 ਏਕੜ ਪਿਛਲੇ 20-25 ਸਾਲਾਂ ਦੇ ਵਿੱਚ, ਉਹ ਚੋਂ ਵੀ ਅੱਧਾ ਖਾਲੀ ਪਿਆ ਹਜੇ। ਤੇ ਇਹ ਹੁਣ 25,000 ਜਿਹੜੀ ਕਰਨੀ ਚਾਹੁੰਦੇ ਨੇ, ਆਉਣ ਵਾਲੇ 150 ਸਾਲ ਲਈ ਉਹਦੀ ਲੋੜ ਨਹੀਂ ਹੈਗੀ। ਸੋ ਗੱਲ ਹੁੰਦੀ ਹੈ ਵੀ ਡਿਮਾਂਡ ਕਿੰਨੀ ਆ, ਤੇ ਜੇ ਡਿਮਾਂਡ ਦੇ ਹਿਸਾਬ ਨਾਲ ਸਪਲਾਈ ਹੋਵੇ ਤਾਂ ਕੋਈ ਗੱਲ ਬਣਦੀ ਹੈ। ਡਿਮਾਂਡ ਹੈ ਹੀ ਨਹੀਂ, ਸਪਲਾਈ ਅਸੀਂ 100 ਗੁਣਾ ਸਰਕਾਰ ਦੇਣ ਨੂੰ ਫਿਰਦੀ ਆ। ਕਾਰਨ ਕੀ ਹੈ ਕਿ ਸਰਕਾਰ ਇਸ ਪਾਲਿਸੀ ਦੇ ਵਿੱਚੋਂ ਪੈਸਾ ਕਮਾਉਣਾ ਚਾਹੁੰਦੀ ਹੈ, ਕਿਉਂਕਿ ਅੱਜ ਹਾਲਾਤ ਨੇ ਜਿਹੜੇ ਪੰਜਾਬ ਦੇ, ਆਪਾਂ ਨੂੰ ਪਤਾ ਹੀ ਆ ਕਿ ਆਰਥਿਕ ਤੌਰ ਤੇ ਅੱਜ ਲੱਖਾਂ ਕਰੋੜਾਂ ਦਾ ਕਰਜ਼ਾ ਪੰਜਾਬ ਤੇ ਰਾਜਨੀਤਿਕ ਪਾਰਟੀਆਂ ਨੇ ਪਿਛਲੇ ਸਮੇਂ ਦੇ ਵਿੱਚ ਵੋਟਾਂ ਲੈਣ ਦੇ ਲਈ ਲੋਕਾਂ ਦੇ ਨਾਲ ਵੱਡੇ ਵੱਡੇ ਲਾਰੇ ਲਾ ਲਏ ਕਿ ਅਸੀਂ ਵੋਟਾਂ ਲੈ ਲਈਏ, ਅਸੀਂ ਜੀ 1000 ਰੁਪਇਆ ਬੀਬੀਆਂ ਨੂੰ ਦੇਵਾਂਗੇ, ਅਸੀਂ ਸਾਰਾ ਬਿਜਲੀ ਵੀ ਮਾਫ ਕਰ ਦਿਆਂਗੇ। ਸੋ ਉਹ ਪੈਸਾ ਕਿੱਥੋਂ ਆਉਣਾ, ਇਹ ਗੱਲਾਂ ਸਾਨੂੰ ਸੋਚਣ ਦੀ ਲੋੜ ਆ। ਪੈਸਾ ਕਿੱਥੋਂ ਆਉਣਾ? ਸਾਡੇ ਤੋਂ ਹੀ ਆਉਣਾ।
ਨੇ ਉਹਨਾਂ ਦਾ ਅੱਜ ਜਿਹੜਾ ਇਕੱਠ ਕੀਤਾ ਗਿਆ, ਤੁਹਾਡੇ ਵੱਲੋਂ ਵੀ ਲੋਕਾਂ ਨੂੰ ਸੰਬੋਧਨ ਕੀਤਾ ਗਿਆ, ਵਿਰੋਧ ਕੀਤਾ ਜਾ ਰਿਹਾ ਲਗਾਤਾਰ ਹਰ ਇੱਕ ਵਰਗ ਵੱਲੋਂ।
ਮੋਗਾ ਜ਼ਿਲ੍ਹੇ ਦੇ ਜਿਹੜੇ ਚਾਰ ਪਿੰਡ ਨੇ, ਜਿਹਦੇ ਵਿੱਚ ਰੌਲੀ, ਚੁਗਾਵਾਂ, ਬੁੱਘੀਪੁਰਾ ਤੇ ਤਲਵੰਡੀ ਭੰਗੇਰੀਆਂ, ਇਹਨਾਂ ਦੀ ਜ਼ਮੀਨ ਆ ਜਿਹੜੀ ਉਹ land pooling policy 'ਚ ਆ ਰਹੀ ਆ। ਸੋ ਅੱਜ ਚਾਰੇ ਪਿੰਡਾਂ ਦੇ ਜਿਹੜੇ ਸਰਪੰਚ, ਪੰਚ, ਪੰਚਾਇਤਾਂ ਤੇ ਸਾਰੇ ਕਿਸਾਨ ਜਿਹੜੇ ਪੀੜਤ ਨੇ, ਉਹ ਅੱਜ ਗੁਰੂ ਘਰ ਦੇ ਵਿੱਚ ਇਕੱਠੇ ਹੋਏ ਸੀਗੇ। ਸੋ ਅਸੀਂ ਤਾਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਉਹਨਾਂ ਤੋਂ ਮੰਗ ਕਰਦੇ ਹਾਂ ਵੀ ਇਹ ਪਾਲਿਸੀ ਜਿਹੜੀ ਵਾਪਸ ਲਈ ਜਾਵੇ, ਕਿਉਂਕਿ ਕੋਈ ਵੀ ਕਿਸਾਨ ਆ ਜਿਹੜਾ ਜ਼ਮੀਨ ਦੇਣ ਲਈ ਸਹਿਮਤ ਨਹੀਂ ਹੈਗਾ। ਸੋ ਲੋਕਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਇੱਕ ਡਰ ਦਾ ਮਾਹੌਲ ਆ, ਚਿੰਤਾ ਵੀ ਆ, ਕਿਉਂਕਿ ਜ਼ਮੀਨਾਂ ਦੇ ਨਾਲ ਲੋਕਾਂ ਦਾ ਬੜਾ ਲਗਾਵ ਆ। ਸੋ ਜਿਹੜੀ ਸਰਕਾਰ ਕਹਿੰਦੀ ਆ ਵੀ ਅਸੀਂ ਪਲਾਟ ਦੇ ਦਿਆਂਗੇ, ਜ਼ਿਮੀਂਦਾਰਾਂ ਨੇ ਪਲਾਟ ਕੀ ਕਰਨੇ, ਉਹਨਾਂ ਦੀ ਸਮਝ ਨਹੀਂ ਆ ਸਕਦੀ ਗੱਲ। ਸੋ ਇਸ ਲਈ ਇਸ ਵਿਰੋਧ ਨੂੰ ਦੇਖਦੇ ਹਾਂ, ਜੋ ਵੀ ਪ੍ਰੋਟੈਸਟ ਚੱਲ ਰਿਹਾ ਸਾਡੇ ਲੁਧਿਆਣੇ ਦੇ ਵਿੱਚ ਵੀ ਲਗਾਤਾਰ ਜਿਹੜੀ ਧਰਨਾ ਚੱਲ ਰਿਹਾ, ਜਿਹੜੇ ਪੀੜਤ ਕਿਸਾਨਾਂ ਵੱਲੋਂ ਜਿਹੜੀ ਸੰਘਰਸ਼ ਕਮੇਟੀ ਬਣਾਈ ਗਈ ਆ, ਉੱਥੇ ਵੱਡੀ ਗਿਣਤੀ ਬੀਬੀਆਂ ਵੀ ਹਾਜ਼ਰ ਹੁੰਦੀਆਂ ਨੇ ਤੇ ਕਿਸਾਨ ਵੀ ਹੁੰਦੇ ਨੇ। ਸੋ ਦਿਨੋਂ ਦਿਨ ਜਿਹੜਾ ਵਿਰੋਧ ਵੱਧਦਾ ਜਾ ਰਿਹਾ। ਸੋ ਮੈਂ ਸਮਝਦਾ ਕਿ ਇਹ ਸਰਕਾਰ ਨੂੰ ਅੱਜ ਜ਼ਮੀਨੀ ਹਕੀਕਤ ਨੂੰ ਸਮਝਣਾ ਚਾਹੀਦਾ। ਹਾਲਾਂਕਿ ਇਹਨਾਂ ਕੋਲੇ ਬੜੇ ਸਾਧਨ ਨੇ, ਬੜੇ ਸੋਰਸ ਨੇ, ਇੰਟੈਲੀਜੈਂਸ ਇਹਨਾਂ ਕੋਲੇ, ਸਾਰੀ ਰਿਪੋਰਟਾਂ ਤਾਂ ਜਾਂਦੀਆਂ ਨੇ, ਪਰ ਪਤਾ ਨਹੀਂ ਕਿਉਂ ਇਸ ਗੱਲ ਲਈ ਹਜੇ ਵੀ ਬਜਿੱਦ ਨੇ ਇਹ ਤੇ। ਲੇਕਿਨ ਇਹਨਾਂ ਨੂੰ ਪਿੱਛੇ ਹਟਣਾ ਹੀ ਪੈਣਾ, ਕਿਉਂਕਿ ਕਿਸੇ ਵੀ ਜ਼ਮੀਨ ਨੇ ਕਿਸੇ ਵੀ ਜ਼ਿਮੀਂਦਾਰ ਨੇ ਇੱਕ ਇੰਚ ਵੀ ਜ਼ਮੀਨ ਇਹਨਾਂ ਨੂੰ ਨਹੀਂ ਦੇਣੀ ਹੈਗੀ।
ਮਾਨਯੋਗ ਹਾਈ ਕੋਰਟ ਨੇ ਹੋਲਡ ਕੀਤਾ ਜੀ ਕੱਲ੍ਹ ਤੱਕ land pooling scheme ਨੂੰ।
ਅੱਜ ਤਰੀਕ ਸੀਗੀ, ਮੈਨੂੰ ਪਤਾ ਨਹੀਂ ਲੱਗਿਆ ਵੀ ਕੀ ਹੋਇਆ, ਕਿਉਂਕਿ ਅਸੀਂ ਅੱਜ
ਇੱਕ ਪੀ ਹੈ ਜੀ।
ਓ ਯਾਰ ਇੱਕ ਮਿੰਟ, ਕੀ ਹੋ
ਬਿਜ਼ੀ ਸੀਗੇ।
ਹੋਲਡ ਕੀਤਾ ਜੀ ਕੱਲ੍ਹ ਤੱਕ।
ਗਿਆ ਯਾਰ ਭਰਾ ਬਣ ਕੇ ਕਰੀ।
ਚਲੋ ਉਹ ਆਸ ਹੈਗੀ ਸਾਰਿਆਂ ਨੂੰ ਵੀ, ਕਿਉਂਕਿ ਜਿਹੜਾ ਸੋਸ਼ਲ ਇੰਪੈਕਟ ਹੈਗਾ ਨਾ, ਇਹ 'ਚ ਮੇਨ ਹੈਗਾ ਜਿਹੜਾ ਹਾਂ, ਸੋਸ਼ਲ ਇੰਪੈਕਟ ਜਿਹੜਾ ਉਹਦਾ ਪੈਣਾ ਲੋਕਾਂ ਤੇ, ਉਹਦਾ ਇੱਕ ਸਰਵੇ ਹੋਣਾ ਬਣਦਾ ਸੀ ਪਹਿਲੋਂ ਵੀ ਕਿਸਾਨਾਂ ਦੀ ਰਾਏ ਲਈ ਜਾਂਦੀ ਉਹਦੇ ਤੇ ਸਾਰੇ।
ਸੋਸ਼ਲ ਇਨਵਾਇਰਨਮੈਂਟ ਇੰਪੈਕਟ।
ਉਹ ਇਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਵੀ ਉਹਦਾ ਰਾਏ ਹੀ ਨਹੀਂ ਲਈ ਗਈ ਕਿਸਾਨਾਂ ਦੀ।
ਬਿਲਕੁਲ ਇਹੀ ਉਹਨਾਂ ਦਾ ਕਹਿਣਾ ਹੈ ਹਾਈ ਕੋਰਟ ਦਾ ਕਿ ਜਿਹੜਾ ਸਰਵੇ ਹੋਣਾ ਜ਼ਰੂਰੀ ਸੀਗਾ, ਅਸੈਸਮੈਂਟ ਹੋਣੀ ਜ਼ਰੂਰੀ ਸੀਗੀ।
ਹਾਂ, ਉਹ ਇਹ ਵੱਡਾ ਪੁਆਇੰਟ ਸੀ। ਹਾਂ, ਸੋ ਇਸ ਲਈ ਇਹ ਜਿਹੜੀ ਦੇਖੋ ਡਿਮਾਂਡ ਸਪਲਾਈ, ਜਿਹੜੀ ਜਿਹਦੀ ਡਿਮਾਂਡ ਹੀ ਹੈ ਨਹੀਂ, ਤੁਸੀਂ ਸਪਲਾਈ ਖੋਲ੍ਹੀ ਜਾਂਦੇ ਹੋ ਨਾ। ਸੋ ਆਹ ਹੁਣ ਤੁਹਾਡੇ ਆਹ ਨਾਲ ਹੀ ਸ਼ੂਗਰ ਮਿੱਲ ਆ ਜਗਰਾਉਂ, ਉਹ ਗਲਾਡਾ ਨੇ ਕੱਟੀ ਸੀ, ਕਿੰਨੇ ਸਾਲ ਹੋ ਗਏ ਉੱਥੇ ਦੋ ਘਰ ਨਹੀਂ ਬਣੇ, ਸਾਰਾ ਉਜਾੜ ਪਿਆ ਵਾ। ਸੋ ਇਸ ਢੰਗ ਨਾਲ ਪੰਜਾਬ ਨੂੰ ਉਪਜਾਊ ਜ਼ਮੀਨਾਂ ਨੂੰ ਕੀ ਅਸੀਂ ਉਜਾੜ ਬਣਾਉਣਾ ਚਾਹੁੰਦੇ ਹਾਂ? ਸੋ ਇਸ ਲਈ ਵੱਡਾ ਨੁਕਸਾਨ ਆ ਕਿਸਾਨਾਂ ਦਾ ਵੀ ਬਹੁਤ ਵੱਡਾ, ਜਿਹੜੀਆਂ ਉਪਜਾਊ ਜ਼ਮੀਨਾਂ ਦਾ ਉਜਾੜਾ ਵਾ। ਸੋ ਸਰਕਾਰ ਨੂੰ ਇਹ ਜਲਦੀ ਤੋਂ ਜਲਦੀ ਇਹ ਪਾਲਿਸੀ ਵਾਪਸ ਲੈਣੀ ਚਾਹੀਦੀ ਹੈ।
ਐਲੇ ਸਾਹਿਬ, ਜਿਸ ਤਰ੍ਹਾਂ ਸੀਐਮ ਸਾਹਿਬ ਦਾ ਪਿੱਛੇ ਜੇ ਬਿਆਨ ਆਇਆ ਸੀਗਾ ਕਿ ਕਿਸਾਨਾਂ ਦੇ ਨਾਲ ਬੈਠ ਕੇ ਮੀਟਿੰਗ ਕੀਤੀ ਜਾਊਗੀ, ਕੀ ਤੁਹਾਨੂੰ ਲੱਗਦਾ ਕਿ ਉਹ ਬਿਆਨ ਹੀ ਹੈ ਜਾਂ ਮੀਟਿੰਗ ਕੀਤੀ ਜਾ ਸਕਦੀ ਹੈ?
ਕੱਲ੍ਹ ਦੀ ਤਰੀਕ ਹੈ ਜੀ, ਹੁਣ ਕਿਸ ਤਰ੍ਹਾਂ ਦੀ ਉਮੀਦ ਹੈ ਜੀ?
ਦੇਖੋ ਜੀ, ਮੈਂ ਫੇਰ ਉਹੀ ਗੱਲ ਕਹਿ ਰਿਹਾ ਵੀ ਇਹਨਾਂ ਕੋਲ ਬੜੇ ਸੋਰਸ ਨੇ, ਸਭ ਕੁਝ ਪਤਾ ਇਹਨਾਂ ਨੂੰ। ਇਹ ਤਾਂ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਆ। ਸੋ ਹੱਲ ਕਰਨਾ ਹੀ ਪੈਣਾ, ਇੱਕ ਪਾਸੇ ਹੋਣਾ ਹੀ ਪੈਣਾ, ਵਾਪਸ ਲੈਣੀ ਪੈਣੀ ਆ।
ਕੱਲ੍ਹ ਦੁਬਾਰਾ ਸੁਣਵਾਈ ਹੋਣੀ ਹੈ ਜੀ, ਕਿਸ ਤਰ੍ਹਾਂ ਦੀ ਉਮੀਦ ਹੈ ਜੀ?
ਨਹੀਂ ਦੇਖੋ, ਹਾਈ ਕੋਰਟ ਤੇ ਤਾਂ ਅਦਾਲਤਾਂ ਦਾ ਭਰੋਸਾ ਹੁੰਦਾ ਹੀ ਆ। ਸੋ ਕਿਉਂਕਿ ਐਡਾ ਵੱਡਾ ਜਿਹੜਾ ਧੱਕਾ ਹੋ ਰਿਹਾ ਤੇ ਅਦਾਲਤਾਂ ਇਨਸਾਫ ਦੇਣਗੀਆਂ।
ਅਯਾਲੀ ਸਾਹਿਬ, ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਪੰਜਾਬ ਵਿੱਚ ਸਭ ਤੋਂ ਜ਼ਿਆਦਾ ਜ਼ਮੀਨ ਤੁਹਾਡੀ ਹੈਗੀ ਹੈ ਜੀ, ਸਾਰੀ ਜਿਹੜੀ ਐਕਵਾਇਰ ਹੋ ਰਹੀ ਹੈ, ਤੁਸੀਂ ਕਿਵੇਂ ਦੇ ਰਹੇ ਹੋ? ਇਕੱਲੇ ਦੀ ਆਪਾਂ ਇੰਡੀਵਿਜੂਅਲ ਦੀ ਗੱਲ ਕਰੀਏ, ਤੁਹਾਡੀ ਆਪਦੀ ਪ੍ਰਾਪਰਟੀ ਜ਼ਮੀਨ ਜਿਹੜੀ ਹੈਗੀ।
ਨਹੀਂ ਨਹੀਂ, ਮੇਰੀ ਸਾਡੀ ਵੀ ਆ ਰਹੀ ਆ, ਠੀਕ ਆ, ਲੇਕਿਨ ਅਸੀਂ ਨਾਲ ਹੀ ਆ ਸਾਰਿਆਂ ਦੇ, ਸਾਰੇ ਕਿਸਾਨਾਂ ਦੇ ਨਾਲ ਆ। ਨੁਕਸਾਨ ਤਾਂ ਜਿਹੜਾ ਹੈਗਾ ਹੀ ਹੈਗਾ ਵਾ, ਲੇਕਿਨ ਦੇਖੋ ਜਿਹੜਾ ਛੋਟਾ ਜ਼ਿਮੀਂਦਾਰ ਆ ਉਹਦਾ ਸਭ ਤੋਂ ਵੱਡਾ ਉਜਾੜਾ ਵਾ, ਜਿਹਦੀ ਨਾਲ ਡੇਅਰੀ ਵੀ ਚੱਲ ਰਹੀ ਹੈ, ਕਿੱਲਾ, 2 ਕਿੱਲੇ, 3 ਕਿੱਲੇ ਤੇ 4 ਕਿੱਲੇ ਤੇ। ਹੁਣ ਕੱਲ੍ਹ ਤੁਸੀਂ ਇੱਕ ਸਟੇਟਮੈਂਟ, ਸਾਡੇ ਉੱਥੋਂ ਪਿੰਡ ਦਾ ਜ਼ਿਮੀਂਦਾਰ ਸੀਗਾ, ਉਹਦੀ ਮੇਨ ਰੋਡ 'ਤੇ ਜ਼ਮੀਨ ਆ, 25 ਕਰੋੜ ਦਾ ਏਕੜ ਆ ਤੇ 2.5 ਕਿੱਲੇ ਜ਼ਮੀਨ, ਉਹਨੇ 2.5 ਕਿੱਲੇ ਜ਼ਮੀਨ ਦੇ ਵਿੱਚੋਂ ਹੀ ਆਪਦੇ ਤਿੰਨਾਂ ਬੱਚਿਆਂ ਨੂੰ ਪੜ੍ਹਾਇਆ ਤੇ ਤਿੰਨਾਂ ਨੂੰ PhD ਕਰਾਈ ਆ, ਵੇਚੀ ਨਹੀਂ ਉਹਨੇ ਫਿਰ ਵੀ ਦੇਖ ਲਓ। ਸੋ ਇਹ ਦੇਖੋ ਹਰ ਚੀਜ਼ ਵਿਕਾਊ ਨਹੀਂ ਹੁੰਦੀ। ਕਈ ਇਹੋ ਜਿਹੇ ਬੰਦੇ ਨੇ ਜਿਹੜੇ ਅਸੀਂ ਇਸ ਲਾਈਨ ਦੇ ਵਿੱਚ ਆ, ਇੱਕ ਸਾਡੇ ਜ਼ਿਮੀਂਦਾਰ ਦੇ 2 ਏਕੜ ਜ਼ਮੀਨ ਆ, ਉਹ ਕਹਿੰਦਾ ਵੀ ਮੈਨੂੰ ਚਾਹੇ 1000 ਕਰੋੜ ਦੇਵੇ ਮੈਂ ਤਾਂ ਵੀ ਨਹੀਂ ਦਿੰਦਾ, ਉਹ ਕਹਿੰਦਾ ਕੀਮਤ ਹੀ ਕੋਈ ਨਹੀਂ। ਸੋ ਇਸ ਲਈ ਆਪਦੀ ਅਟੈਚਮੈਂਟ ਆ ਨਾ, ਆਪਦੀ ਸੋਚ ਆ ਨਾ ਬੰਦੇ ਦੀ ਹਰੇਕ ਦੀ। ਸੋ ਕਿਵੇਂ ਤੁਸੀਂ ਜ਼ਬਰਦਸਤੀ ਕਰ ਸਕਦੇ ਹੋ?
ਅਯਾਲੀ ਸਾਹਿਬ, ਇਸ ਲੈਂਡ ਪੂਲਿੰਗ ਤੋਂ ਹਟ ਕੇ ਇੱਕ ਸਵਾਲ ਸੀਗਾ, ਅਕਾਲ ਤਖਤ ਸਾਹਿਬ ਵੱਲੋਂ ਫਿਰ ਕਿਹਾ ਗਿਆ ਕਿ ਇਕੱਠੇ ਹੋ ਕੇ ਜਿਹੜਾ ਆਓ ਇੱਕ ਵਾਰ।
ਦੇਖੋ ਸਾਡੀ ਤਾਂ ਡਿਊਟੀ ਇਹੀ ਲੱਗੀ ਸੀ, ਅਸੀਂ ਤਾਂ ਪੂਰਾ ਜ਼ੋਰ ਲਾ ਰਹੇ ਹਾਂ। ਅਸੀਂ ਤਾਂ ਅੱਜ ਵੀ ਕੋਈ ਸਾਡਾ ਆਪਦਾ ਸਵਾਰਥ ਨਹੀਂ ਹੈਗਾ, ਕਿਸੇ ਅਹੁਦੇ ਦੀ ਗੱਲ ਨਹੀਂ, ਅਸੀਂ ਤਾਂ ਚਾਹੁੰਦੇ ਹਾਂ ਵੀ ਸਾਰਾ ਪੰਥ ਇਕੱਠਾ ਹੋਵੇ। ਸੋ ਇਸ ਲਈ ਜਿਹੜਾ ਦੂਸਰਾ ਧੜਾ ਉਹਨੂੰ ਤਿਆਗ ਦੀ ਭਾਵਨਾ ਦਿਖਾਉਣ ਦੀ ਲੋੜ ਹੈਗੀ ਹੈ। ਜੇ ਦਿਖਾਉਣਗੇ ਤਾਂ ਸਾਰਾ ਇਕੱਠੇ ਹੋ ਜਾਣਗੇ, ਸਾਡੇ ਵੱਲ ਤਾਂ ਖੁੱਲ੍ਹੀ ਛੁੱਟੀ ਆ।
ਨਹੀਂ, ਗੱਲਬਾਤ ਸਰ ਕੌਣ ਪਹਿਲ ਕਰ ਰਹੇ ਹੋ ਵੀ ਕੌਣ ਕਰੇ ਪਹਿਲਾਂ? ਤੁਸੀਂ ਤਾਂ ਇਕੱਠਾ ਦੀ ਗੱਲ ਕਰ ਰਹੇ ਹੋ,
ਨਹੀਂ ਨਹੀਂ, ਉਹ ਤਾਂ ਦੇਖੋ ਅਸੀਂ ਤਾਂ ਆਪਣਾ ਮੀਡੀਆ ਰਾਹੀਂ ਜਿਵੇਂ ਵੀ ਹੋਊਗਾ ਉਹਨਾਂ ਨੂੰ ਮੈਸੇਜ ਦੇ ਰਹੇ ਹਾਂ, ਬਾਕੀ ਤਾਂ ਪੰਥ ਨੇ ਫੈਸਲਾ ਕਰਨਾ, ਲੋਕਾਂ ਨੇ ਫੈਸਲਾ ਕਰਨਾ।
ਇਕੱਠੇ ਹੋ ਕੇ ਹੀ ਜਾਓਗੇ ਜੇ ਲੋੜ ਪਈ ਤਾਂ? ਲੱਗਦਾ ਕਿ ਇਕੱਠੇ ਹੋ ਸਕਦੇ ਦੋਨੇ ਧੜੇ?
ਨਹੀਂ ਦੇਖੋ।